ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਜਿੱਦਾਂ ਆਪਾਂ ਲੈ ਕੇ ਜਾਵਾਂਗੇ ਤੁਹਾਨੂੰ ਆਪਣੇ ਕੰਮ ਤੇ, ਦਿਖਾ ਲਾਂਗੇ ਤੁਹਾਨੂੰ ਆਪਾਂ ਕੀ ਕੰਮ ਕਰਦੇ ਹਾਂ ਤੇ ਪੂਰੇ ਦਿਨ ਦੇ ਦੱਸਾਂਗੇ ਪੂਰੇ ਦਿਨ ਬਾਰੇ ਕੀ ਕੰਮ ਕੋਈ ਕੀ ਕੁਛ ਕਰਦੇ ਹਾਂ ਸਾਰੇ ਦਿਨ ਵਿੱਚ ਆਪਾਂ ਤੁਹਾਨੂੰ ਦਿਖਾ ਲਾਂਗੇ ਥੋੜ੍ਹਾ ਜਿਹਾ। ਇਹ ਆ ਜੀ ਜਗ੍ਹਾ, ਆਜੋ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਿਖਾਲਦੇ ਹਾਂ ਅੰਦਰੋਂ। ਆਜੋ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਅੰਦਰੋਂ ਦਿਖਾਲਦੇ ਹਾਂ ਸਾਰਾ ਕੁਛ। ਇਹ ਆ ਜੀ ਰਿਸੈਪਸ਼ਨ, ਇਹ ਫਰੰਟ ਡੈਸਕ, ਕੁਛ ਇਸ ਤਰ੍ਹਾਂ ਦਾ ਵਿਊ ਆ ਕੁਛ ਹੋਟਲ ਦਾ। ਆਜੋ, ਸਭ ਤੋਂ ਪਹਿਲਾ ਕੰਮ ਹੈ ਆਪਣਾ ਕੌਫੀ ਬਣਾਉਣਾ, ਬਣਾਉਂਦੇ ਹਾਂ ਕੌਫੀ ਤੇ ਫਿਰ ਉਸ ਤੋਂ ਬਾਅਦ ਬਾਕੀ ਗੱਲਾਂ ਬਾਅਦ ਦੀਆਂ ਆ। ਤੇ ਯੋ ਕਲੀਮੇਰਾ ਆਪਾਂ ਬਣਾਵਾਂਗੇ ਕੌਫੀ। ਕਲੀਮੇਰਾ ਇਹ ਚੱਲਦੀ ਮਸ਼ੀਨ ਕੌਫੀ ਵਾਲੀ। ਆਪਾਂ ਪਾਉਂਦੇ ਡਬਲ। ਇਹ ਆ ਕਿਚਨ। ਚ ਪਾਓ ਖੰਡ ਅੱਧਾ ਚਮਚ, ਅੱਧਾ ਚਮਚ ਪਾਵਾਂਗੇ ਆਪਾਂ ਖੰਡ ਦਾ।
ਕੋਈ ਕਾਫੀ ਆਪਣੀ ਰੈਡੀ ਆ, ਚੱਲਦੇ ਆ ਹੁਣ। ਕਾਲਜ ਇੱਥੇ ਅਸੀਂ ਚਾਰ ਬੰਦੇ ਕੰਮ ਕਰਦੇ ਆ ਇੰਡੀਅਨ, ਤੇ ਤਿੰਨ ਬੰਦੇ ਨਾਲ ਮੇਰੇ ਹੋਰ ਪੰਜਾਬੀ ਮੁੰਡੇ ਆ, ਤੇ ਉਹ ਫਿਲਹਾਲ ਇੰਡੀਆ ਗਏ ਉਹ ਛੁੱਟੀ ਕੱਟਣ, ਤੇ ਜਿੱਦਾਂ ਆਉਂਦੇ ਫਿਰ ਦੁਬਾਰਾ ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ ਆਪਾਂ। ਫਿਲਹਾਲ ਤਾਂ ਹੈ ਨਹੀਂ ਇੱਥੇ ਉਹ। ਆਜੋ ਤੁਹਾਨੂੰ ਦਿਖਾਉਂਦੇ ਹਾਂ ਬੀਚ, ਬੀਚ ਰਿਜ਼ੋਰਟ ਹੈ ਜੀ। ਸਮੁੰਦਰੀ ਕੰਢਾ ਬੀਚ। ਆਜੋ ਤੁਹਾਨੂੰ ਦਿਖਾਉਂਦੇ ਹਾਂ ਜਿਮ। ਜਿਮ ਵੀ ਹੈਗਾ ਇੱਥੇ ਇੱਕ ਹੋਟਲ ਦੇ ਵਿੱਚ। ਲਓ ਜੀ, ਆਹ ਰਹੀ ਐਂਟਰੈਂਸ ਜਿਮ ਦੀ। ਫੈਸਿਲਿਟੀ ਪੂਰੀ ਹੈ ਜਿਮ 'ਚ, ਔਰ ਟੌਪ ਕਲਾਸ ਜਿਮ ਆ।
ਜਿਮ ਦੇ ਨਾਲ ਨਾਲ ਇੱਥੇ ਇੱਕ ਸਪਾ ਜਿਹੜਾ ਕਿ ਬੰਦ ਆ, ਤੇ ਇੱਧਰ ਗਰਮ ਪਾਣੀ ਵਾਲਾ ਸਵਿਮਿੰਗ ਪੂਲ ਠੰਡ ਦੇ ਦਿਨਾਂ ਵਿੱਚ ਨਹਾਉਣ ਲਈ। ਇਹਦੀ ਵਰਤੋਂ ਤਾਂ ਘੱਟ ਹੀ ਹੁੰਦੀ ਹੈ, ਬਹੁਤ ਘੱਟ ਹੀ ਨਹਾਉਂਦੇ ਆ ਕਿਉਂਕਿ ਜ਼ਿਆਦਾ ਨਹੀਂ ਹੁੰਦਾ ਸਿਸਟਮ। ਤੇ ਇੱਧਰ ਇੱਕ ਸੋਨਾ ਹਮਾਮ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਕਿ ਸ਼ਾਨਦਾਰ ਜਿਹਾ ਕਮਰਾ ਜਿਹੜਾ ਕਿ ਡਬਲ ਰੂਮ ਹੁੰਦਾ ਆ। ਇਹ ਖਾਸ ਬੜੀ ਹਾਈ ਡਿਮਾਂਡ ਹੁੰਦੀ ਇਹਦੀ ਗਰਮੀਆਂ ਦੇ ਵਿੱਚ। ਬੜਾ ਮਹਿੰਗਾ ਆ, ਇੱਕ ਹਜ਼ਾਰ ਯੂਰੋ ਦੇ ਕਰੀਬ ਇਹਦਾ ਰੂਮ ਰੈਂਟ ਹੁੰਦਾ ਇੱਕ ਦਿਨ ਦਾ ਸੀਜ਼ਨ ਟਾਈਮ। ਦੋ ਬਾਥਰੂਮ ਆ ਇਹਦੇ ਵਿੱਚ। ਆਹ ਮੇਨ ਬੈੱਡਰੂਮ, ਮੇਨ ਰੂਮ, ਤੇ ਇਹਦੇ ਨਾਲ ਦਿਖਾਉਂਦੇ ਆ ਅਟੈਚ। ਇਹਦੀ ਸਪੈਸ਼ਲਿਟੀ ਇਹ ਆ, ਚੱਲ ਓਏ, ਆਟੋਮੈਟਿਕ ਪਰਦੇ ਪਿੱਛੇ ਹੁੰਦੇ ਆ। ਚੱਲ ਪਿੱਛੇ। ਲਓ ਜੀ, ਆਟੋਮੈਟਿਕ ਇਹਦੇ ਪਰਦੇ ਚੱਲ ਰਹੇ ਪਿੱਛੇ। ਤੁਹਾਨੂੰ ਦਿਖਾਉਂਦੇ ਆ ਵਿਊ ਬਾਹਰ ਦਾ। ਇਹ ਰਿਹਾ ਜੀ, ਇਹ ਹਰ ਇੱਕ ਕਮਰੇ ਦੇ ਨਾਲ ਇੱਕ ਪੂਲ ਜਿਹੜਾ ਅਟੈਚ ਆ। ਇਹਦੀ ਖਾਸੀਅਤ ਹੈ ਇਸ ਕਮਰੇ ਦੀ, ਇਸ ਕਰਕੇ ਇਹ ਮਹਿੰਗਾ ਆ। ਇਹਦੇ ਵਿੱਚ ਪਰਸਨਲ ਤੁਹਾਨੂੰ ਮਿਲਦਾ ਆ ਸਵੀਮਿੰਗ ਪੂਲ ਇਸ ਰੂਮ ਦੇ ਨਾਲ। ਹਰ ਇੱਕ ਰੂਮ ਦੇ ਨਾਲ ਇੱਕ ਬਾਥਰੂਮ ਅਟੈਚ ਆ, ਇਹ ਸਵਿਮਿੰਗ ਪੂਲ ਅਟੈਚ ਆ।
ਗੱਲਬਾਤ ਐਂਡ ਕਰ ਰੱਖੀ ਆ ਪੂਰੀ। ਮੇਰਾ ਜਿਹੜਾ ਮੇਨ ਕੰਮ ਆ ਜ਼ਿਆਦਾਤਰ ਗਰਮੀਆਂ ਦੇ ਵਿੱਚ, ਉਹ ਇਹ ਆ ਕਿ ਸਵਿਮਿੰਗ ਪੂਲ ਸਾਰੇ ਮੈਨੇਜ ਕਰਨੇ ਆ। ਗਰਮੀਆਂ ਦੇ ਵਿੱਚ ਆਪਾਂ ਸਵਿਮਿੰਗ ਪੂਲ ਮੈਨੇਜ ਕਰਦੇ ਹਾਂ ਅਤੇ ਸਿਆਲ ਵਿੱਚ ਕੰਮ ਹੁੰਦਾ ਏ ਸੀਆਂ ਦਾ, ਏ ਸੀ ਦੀ ਸਰਵਿਸ ਕਰੀਦੀ ਸਾਰੇ ਕਮਰਿਆਂ ਦੀ, ਜਿੰਨੇ ਹੋਟਲ 'ਚ ਏ ਸੀ ਆ। ਇਹ ਕੰਮ ਹੈ ਆਪਣਾ। ਅਤੇ ਰੌਣਕ ਮੇਲਾ ਤਾਂ ਇੱਥੇ ਗਰਮੀਆਂ ਦੇ ਵਿੱਚ ਹੀ ਹੁੰਦਾ, ਸਿਆਲ 'ਚ ਤਾਂ ਇੱਥੇ ਕੁਝ ਵੀ ਨਹੀਂ ਹੈਗਾ। ਤੁਹਾਨੂੰ ਗਰਮੀਆਂ 'ਚ ਦਿਖਾ ਲਾਂਗੇ ਰੌਣਕ ਮੇਲਾ। ਅੱਜ ਫਿਲਹਾਲ ਆਪਣਾ ਕੰਮ ਜਿਹੜਾ ਹੈਗਾ ਆ, ਉਹ ਆ ਸਾਰੇ ਕਮਰਿਆਂ ਦੇ ਏ ਸੀ ਦੇ ਬੰਦ ਕਰਨੇ ਆ ਅਤੇ ਉਸ ਤੋਂ ਬਾਅਦ ਅਗਲਾ ਦੇਖਾਂਗੇ ਕੀ ਕੰਮ ਆ। ਫਿਲਹਾਲ ਤਾਂ ਆ ਫਿਕਸ ਕਰਨਾ ਸਾਰਾ।
ਤੇ ਆਹ ਹੁਣ ਖੋਲ ਆਪਾਂ ਮਸ਼ੀਨ ਖੋਲ ਲਈ ਆ ਸਰਵਿਸ ਕਰਨ ਵਾਲੀ। ਏਸੀ ਆ ਇਹ, ਏਸੀ ਦੀ ਮਸ਼ੀਨ ਆ। ਤੇ ਆਪਾਂ ਹੁਣ ਆਪਾਂ ਇਹਨੂੰ ਸਰਵਿਸ ਕਰਨੀ ਆਪਾਂ ਇਹਦੀ, ਧੋਵਾਂਗੇ ਆਪਾਂ ਇਹਨੂੰ। ਮੇਨ ਕੰਮ ਆਪਣਾ ਫਿਲਹਾਲ ਸਾਰੀ ਏਸੀ ਸਰਵਿਸ ਕਰ ਰਹੇ ਹਾਂ ਆਪਾਂ। ਕੰਮ ਖਤਮ ਹੀ ਹੋ ਗਿਆ ਲਗਭਗ, ਥੋੜ੍ਹਾ ਜਿਹਾ ਹੀ ਕਮਰੇ ਬਚੇ ਆ ਕਰਨ ਵਾਲੇ। ਤਾਂ ਪਾਮੇ ਆਇਆ ਜੀ ਬੰਦਾ ਜਿਹਨਾਂ ਅਸੀਂ ਕੰਮ ਕਰਦੇ ਆ, ਉਹ ਦਮਿੱਤਰੀਸ। ਦਵਾਈ ਮਾਰਤੀ ਆਪਾਂ ਮਸ਼ੀਨ ਨੂੰ ਤੇ ਹੁਣ ਪੰਜ ਮਿੰਟ ਵੇਟ ਕਰਾਂਗੇ। ਹੈ ਹਾਂ ਅੱਗੇ ਆ। ਹੂੰ। ਤੇ ਹੁਣ ਆਪਾਂ ਪੰਜ ਮਿੰਟ ਵੇਟ ਕਰਨੀ ਹੁੰਦੀ ਦਵਾਈ ਮਾਰ ਕੇ। ਪੰਜ ਮਿੰਟ ਤੋਂ ਬਾਅਦ ਇਹਨੂੰ ਪਾਣੀ ਮਾਰ ਕੇ ਸਾਫ਼ ਕਰਾਂਗੇ ਮਸ਼ੀਨ ਨੂੰ। ਉੱਤੋਂ ਤੇ ਹੋਰ ਦਵਾਈ ਹੁੰਦੀ ਆ, ਉਹ ਮਾਰਨੀ ਹੁੰਦੀ ਆ ਤੇ ਫਿਰ ਕਰ ਦੇਣਾ ਬੰਦ। ਸਾਹਮਣੇ ਬਰਫ਼ ਨਾਲ ਢਕਿਆ ਹੋਇਆ ਪਹਾੜ। ਜ਼ਿਆਦਾ ਠੰਡ ਪਈ ਨਹੀਂ ਇਸ ਵਾਰ, ਪਤਾ ਨਹੀਂ ਕਿਆ ਚੱਕਰ ਆ, ਬਸ ਠੀਕ ਠਾਕ ਜੀ ਠੰਡ ਰਹੀ। ਨਹੀਂ ਤਾਂ ਅੱਗੇ ਪਿਛਲੇ ਸਾਲ ਜਾਂ ਉਸ ਤੋਂ ਪਹਿਲਾਂ ਪ- ਪਹਾੜ ਬਰਫ਼ ਨਾਲ ਭਰਿਆ ਹੁੰਦਾ ਪੂਰਾ, ਪਰ ਇਸ ਵਾਰ ਪਈ ਕੁਛ ਨਹੀਂ ਹੈਗੀ, ਥੋੜ੍ਹੀ ਬਰਫ਼ ਹੈ ਬਿਲਕੁਲ ਨਹੀਂ। ਚੋਟੀ ਸਾਰੀ ਐਨ ਲੱਦਿਆ ਹੁੰਦਾ ਪਹਾੜ ਬਰਫ਼ ਨਾਲ। ਪਰ ਫਿਲਹਾਲ ਠੀਕ ਹੈ ਜੋ ਵੀ ਹੈਗਾ। ਲਓ ਜੀ, ਹੁਣ ਵਾਰੀ ਆ ਧੋਣ ਦੀ। ਧੋਣਾ ਕਰਤਾ ਸਟਾਰਟ ਉਹਨੇ। ਮਸ਼ੀਨ ਧੋ ਕੇ ਸਾਰੀ ਪਾਣੀ ਨਾਲ ਤੇ ਹੁਣ ਮਾਰਾਂਗੇ ਇੱਕ ਹੋਰ ਦਵਾਈ ਆਉਂਦੀ ਆ। ਆਜੋ ਤੁਹਾਨੂੰ ਕੁਛ ਕਮਰੇ ਦਾ ਵਿਊ ਦਿਖਾਲਦੇ ਹਾਂ।
ਫਿਲਹਾਲ ਤਾਂ ਹਜੇ ਆਫ ਸੀਜ਼ਨ ਆ, ਤਾਂ ਇੱਥੇ ਕੁਛ ਨਹੀਂ ਹੈਗਾ ਦੇਖਣ ਵਾਲਾ, ਤਾਂ ਸਿਸਟਮ ਗਰਮੀਆਂ 'ਚ ਹੁੰਦਾ। ਗਰਮੀਆਂ 'ਚ ਦਿਖਾਵਾਂਗੇ ਤੁਹਾਨੂੰ ਰੌਣਕ ਮੇਲਾ। ਇਹ ਸਾਰੇ ਕਮਰੇ ਜਿਹੜੇ ਇਹਨਾਂ ਦੇ ਨਾਲ ਜਕੂਜ਼ੀ ਅਟੈਚ ਆ ਤੇ ਤੇ ਇਹ ਸੀ ਸਾਡਾ ਹੋਟਲ ਟੂਰ, ਤੇ ਕੁਝ ਥੋੜ੍ਹਾ ਜਿਹਾ ਦਿਖਾਇਆ ਹੈ, ਤਾਂ ਕੁਝ ਖਾਸ ਹੈ ਨਹੀਂ ਗਾ ਦਿਖਾਉਣ ਲਈ। ਤੇ ਬਾਕੀ ਆਸ ਕਰਦਾ, ਹੁਣ ਸਾਡਾ ਛੁੱਟੀ ਟਾਈਮ ਹੋ ਗਿਆ ਆ, ਤੇ ਆਸ ਕਰਦਾ ਇਹ ਬਲੌਗ ਇੱਥੇ ਹੀ ਇੰਨਾ ਕੁ ਆ, ਜ਼ਿਆਦਾ ਕੋਈ ਦਿਖਾਉਣ ਤਾਂ ਹੈ ਨਹੀਂ ਸੀ। ਤੇ ਆਸ ਕਰਦਾ ਤੁਹਾਨੂੰ ਵਧੀਆ ਲੱਗੂਗਾ। ਵਧੀਆ ਲੱਗਾ ਲਾਈਕ ਕਮੈਂਟ ਜ਼ਰੂਰ ਕਰਿਓ, ਦੱਸਿਓ ਕਰਕੇ, ਕਮੀ ਪੇਸ਼ੀ ਕੋਈ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਮਿਲਦੇ ਆ ਤੁਹਾਨੂੰ ਅਗਲੇ ਦਿਨ ਕਿਸੇ ਹੋਰ ਬਲੌਗ ਦੇ ਵਿੱਚ।